ਆਵਾਜ਼ ਮਾਰ ਕੇ ਬੁਲਾਵੇ ਗੰਗਾ ਮਾਈ, ਦਮੜੀ ਫੜਾ ਜਾ ਪੰਡਤਾ। ਆਵਾਜ਼ ਮਾਰ ਕੇ ਬੁਲਾਵੇ ਗੰਗਾ ਮਾਈ, ਦਮੜੀ ਫੜਾ ਜਾ ਪੰਡਤਾ।
ਆਵਾਜ਼ ਮਾਰ ਕੇ ਬੁਲਾਵੇ ਗੰਗਾ ਮਾਈ, ਫੜਾ ਜਾ ਪੰਡਤਾ। ਆਵਾਜ਼ ਮਾਰ ਕੇ ਬੁਲਾਵੇ ਗੰਗਾ ਮਾਈ, ਦਮੜੀ ਫੜਾ ਜਾ ਪੰਡਤਾ। ਆਵਾਜ਼ ਮਾਰ ਕੇ ਬੁਲਾਵੇ ਗੰਗਾ ਮਾਈ, ਫੜਾ ਜਾ ਪੰਡਤਾ। ਆਵਾਜ਼ ਮਾਰ ਕੇ ਬੁਲਾਵੇ ਗੰਗਾ ਮਾਈ, ਦਮੜੀ ਫੜਾ ਜਾ ਪੰਡਤਾ।
ਆਵਾਜ਼ ਮਾਰ ਕੇ ਬੁਲਾਵੇ ਗੰਗਾ ਮਾਈ, ਦਮੜੀ ਫੜਾ ਜਾ ਪੰਡਤਾ। ਮਾਰ ਕੇ ਬੁਲਾਵੇ ਗੰਗਾ ਮਾਈ, ਦਮੜੀ ਫੜਾ ਜਾ ਪੰਡਤਾ।
ਮਾਰ ਕੇ ਬੁਲਾਵੇ ਗੰਗਾ ਮਾਈ, ਦਮੜੀ ਫੜਾ ਜਾ ਪੰਡਤਾ।
ਆਵਾਜ਼ ਮਾਰ ਕੇ ਬੁਲਾਵੇ ਗੰਗਾ ਮਾਈ,
ਦਮੜੀ ਫੜਾ ਜਾ ਪੰਡਤਾ। ਆਵਾਜ਼ ਮਾਰ ਕੇ ਬੁਲਾਵੇ ਗੰਗਾ ਮਾਈ, ਦਮੜੀ ਫੜਾ ਜਾ ਪੰਡਤਾ। ਆਵਾਜ਼ ਮਾਰ ਕੇ ਬੁਲਾਵੇ ਗੰਗਾ ਮਾਈ, ਦਮੜੀ ਫੜਾ ਜਾ ਪੰਡਤਾ।
ਜਦੋਂ ਲੱਗਿਆ ਗੰਗਾ ਵਿੱਚ ਸੁੱਟਣ, ਗੰਗਾ ਮਾਈ ਨੇ ਹੱਥ ਬਾਹਰ ਕੱਢਿਆ, ਕਹਿੰਦੀ ਐ ਨਾ ਸੁੱਟੀ, ਮੇਰੇ ਪਿਆਰੇ ਦੀ ਭੇਟਾ ਮੇਰੇ ਹੱਥ ਤੇ ਰੱਖ। ਹੈਰਾਨ ਹੀ ਹੋਈ ਜਾਂਦਾ।
ਸਤਿ ਸ੍ਰੀ ਅਕਾਲ।
ਉਹ ਭੇਟਾ ਲਈ ਗੰਗਾ ਨੇ ਤੇ ਇੱਕ ਸੋਨੇ ਦਾ ਕੰਗਣ ਦੇ ਦਿੱਤਾ ਉਸ ਪੰਡਿਤ ਨੂੰ, ਆਖਿਆ ਕਿ ਇਹ ਮੇਰੇ ਪਿਆਰੇ ਨੂੰ ਭੇਟਾ ਮੇਰੇ ਵੱਲੋਂ ਉਹਨਾਂ ਨੂੰ ਦੇ ਦਵੀਂ। ਲੈ ਕੇ ਉਹ ਹੁਣ ਪੰਡਤ ਤੁਰੀ ਜਾ ਰਿਹਾ, ਮਨ ਵਿੱਚ ਹੈਰਾਨ ਵੀ ਬੜਾ ਹੋ ਰਿਹਾ ਹੈ ਕਿ ਇੱਕ ਗਰੀਬ ਰਵਿਦਾਸ ਦੀ ਦਮੜੀ ਗੰਗਾ ਨੇ ਆਪ ਲਈ ਆ। ਹੁਣ ਹੈਰਾਨ ਵੀ ਹੋਈ ਜਾਂਦਾ, ਮਨ ਦੇ ਵਿੱਚ ਸੋਚੀ ਜਾਂਦਾ ਹੈ। ਤੇ ਉਹ ਕੰਗਣ ਵੇਖ ਕੇ ਮਨ ਵਿੱਚ ਲੋਭ ਲਾਲਚ ਜਾਗਿਆ। ਜਿਹੜਾ ਕੁਝ ਦੇਖਿਆ ਸੀ ਨਾ, ਉਹ ਮੱਤ ਤੇ ਪਰਦਾ ਪੈ ਗਿਆ, ਉਹਦੇ ਲਾਲਚ ਆ ਗਿਆ ਵੀ ਮੈਂ ਕਿਉਂ ਨਾ ਇਹ ਆਪਣੇ ਕੋਲ ਹੀ ਰੱਖ ਲਵਾਂ।
ਫਿਰ ਸੋਚਦਾ ਵੀ ਇੰਨਾ ਕੀਮਤੀ ਕੰਗਣ ਹੈ ਵੀ ਮੈਂ ਰਾਜੇ ਨੂੰ ਦੇ ਦਿੰਦਾ, ਉਹਦੇ ਕੋਲੋਂ ਮਾਇਆ ਲੈ ਕੇ ਮੇਰੀ ਗਰੀਬੀ ਦੂਰ ਹੋ ਜਾਣੀ ਹੈ। ਰਾਜੇ ਕੋਲ ਚਲਿਆ ਗਿਆ, ਉਹਨੂੰ ਦੇ ਦਿੱਤਾ। ਰਾਜੇ ਨੇ ਅੱਗੇ ਰਾਣੀ ਨੂੰ ਦੇ ਦਿੱਤਾ। ਰਾਣੀ ਨੇ ਜਦੋਂ ਕੰਗਣ ਪਹਿਨਿਆ ਨਾ, ਉਹਦੇ ਮਨ ਦੇ ਵਿੱਚ ਇਹ ਆਇਆ ਵੀ ਜੇ ਇਹਦੇ ਨਾਲ ਦਾ ਹੋਰ ਕੰਗਣ ਹੋਵੇ, ਮੈਂ ਆਪਣੇ ਦੋਵੇਂ ਬਾਹਾਂ ਵਿੱਚ ਪਾਵਾਂ, ਕਿੰਨਾ ਸੋਹਣਾ ਲੱਗੇ। ਰਾਜੇ ਨੂੰ ਰਾਣੀ ਨੇ ਆਖਿਆ ਵੀ ਇਹਦੇ ਨਾਲ ਦਾ ਮੈਨੂੰ ਕੰਗਣ ਚਾਹੀਦਾ। ਪੰਡਤ ਨੂੰ ਬੁਲਾਇਆ, ਉਹਨੂੰ ਪੁੱਛਿਆ ਵੀ ਕਿਹੜਾ ਕਾਰੀਗਰ ਹੈ, ਕਿਹਨੇ ਬਣਾਇਆ। ਹੁਣ ਉਹਨੂੰ ਦੱਸਣਾ ਪਿਆ। ਹੁਣ ਰਾਜਾ, ਰਾਣੀ ਤੇ ਉਹ ਪੰਡਤ ਸਤਿਗੁਰੂ ਰਵਿਦਾਸ ਮਹਾਰਾਜ ਦੇ ਚਰਨਾਂ ਵਿੱਚ ਆ ਗਏ, ਬੇਨਤੀ ਕਰਦੇ ਐ, ਸਤਿਗੁਰੂ ਜੀ, ਇਹਦੇ ਕੋਲੋਂ ਵੱਡੀ ਭੁੱਲ ਹੋਈ ਹੈ। ਜਿਹੜਾ ਕੰਗਣ ਗੰਗਾ ਮਾਤਾ ਨੇ ਆਪ ਜੀਆਂ ਨੂੰ ਅਰਪਣ ਕੀਤਾ ਸੀ, ਉਹ ਮੇਰੀ ਰਾਣੀ ਕੋਲ ਆ ਗਿਆ ਤੇ ਹੁਣ ਰਾਣੀ ਹੱਠ ਕਰਦੀ ਆ ਵੀ ਇਹਦੇ ਨਾਲ ਦਾ ਕੰਗਣ ਹੋਰ ਚਾਹੀਦਾ। ਤੇ ਸਤਿਗੁਰੂ ਰਵਿਦਾਸ ਮਹਾਰਾਜ ਨੇ ਪੱਥਰੀ ਚੁੱਕੀ ਜਿਹਦੇ ਉੱਤੇ ਜੋੜੇ ਗੰਢਦੇ ਸੀ, ਥੱਲੇ ਗੰਗਾ ਵਗਦੀ ਹੈ।
ਸਤਿ ਸ੍ਰੀ ਅਕਾਲ।
ਲੈ ਰਾਜਨ, ਜਿੰਨੇ ਮਰਜ਼ੀ ਕੰਗਣ ਕੱਢ ਲੈ। ਇਸੇ।